ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਦੀਪ ਗੁਪਤਾ, ਜਸਟਿਸ ਫਾਊਂਡੇਸ਼ਨ ਦਾ ਮੈਂਬਰ ਗੱਲ ਕਰ ਰਹੇ ਹਾਂ ਜੀ ਖਰੜ ਤੋਂ। ਅੱਜ ਕੁਝ ਸੋਸ਼ਲ ਮੀਡੀਆ ਤੇ ਕੁਝ ਕਮੈਂਟਸ ਆਏ ਨੇ, ਕੋਈ ਜਗਜੀਤ ਸਿੰਘ ਖਾਲਸਾ ਜੀ ਨੇ, ਉਹਨਾਂ ਨੇ ਕਿਹਾ ਹੈ ਕਿ ਨਵਦੀਪ ਗੁਪਤਾ ਬਜਰੰਗ ਦਲ ਦਾ ਕਨੈਕਸ਼ਨ ਹੈ। ਸੋ ਜ਼ਿਆਦਾ ਨਾ ਬੋਲਦੇ ਹੋਏ ਮੈਂ ਇੰਨੀ ਜਿਹੀ ਗੱਲ ਕਹਿਣਾ ਚਾਹੁੰਦਾ ਹਾਂ, ਕੋਈ ਵੀ ਹੈ, ਚਾਹੇ ਉਹ ਜਗਜੀਤ ਸਿੰਘ ਖਾਲਸਾ ਜੀ ਨੇ ਜਾਂ ਕੋਈ ਵੀ ਨੇ, ਇੱਥੇ ਖਰੜ ਦੇ ਵਿੱਚ ਪ੍ਰੈਸ ਕਾਨਫਰੰਸ ਰੱਖ ਲਾਂਗੇ, ਪ੍ਰੈਸ ਕਾਨਫਰੰਸ ਦਾ ਖਰਚਾ ਮੈਂ ਚੱਕਾਂਗਾ ਤੇ ਉਹ ਆਪਣੇ ਪ੍ਰੂਫ ਲੈ ਕੇ ਆ ਜਾਣ ਤੇ ਪ੍ਰੈਸ ਦੇ ਸਾਹਮਣੇ ਰੱਖ ਦੇਣ। ਜੇ ਤਾਂ ਉਹ ਪ੍ਰੂਫ ਕਰ ਜਾਂਦੇ ਨੇ ਕਿ ਮੈਂ ਬਜਰੰਗ ਦਲ ਦਾ ਕਨੈਕਸ਼ਨ ਹੈ, ਤੇ ਮੈਂ ਸਭ ਕੁਝ ਛੱਡ ਛੱਡ ਕੇ ਘਰ ਬੈਠ ਜਾਵਾਂਗਾ, ਔਰ ਅਗਰ ਉਹ ਨਹੀਂ ਪ੍ਰੂਫ ਕਰ ਪਾਉਂਦੇ, ਫਿਰ ਉਹ ਪ੍ਰੈਸ ਕਾਨਫਰੰਸ ਦਾ ਖਰਚਾ ਸਾਰਾ ਉਹਨਾਂ ਨੂੰ ਚੱਕਣਾ ਪਵੇਗਾ। ਸੋ ਇਹ ਤਾਂ ਇੰਨੀ ਕੁ ਗੱਲ ਸੀਗੀ। ਬੇਸਿਕ ਜਿਹੜਾ ਮੇਰਾ ਅੱਜ ਦਾ ਮੈਸੇਜ ਹੈ, ਮੈਂ ਦੇਣਾ ਚਾਹੁੰਦਾ, ਪੰਜਾਬ ਦੇ ਜਿਤਨੇ ਵੀ ਇਹ ਸ਼ਿਵ ਸੈਨਾ ਦੇ ਵਰਕਰਸ ਨੇ, ਸੂਰੀ ਸਾਹਿਬ ਨੇ, ਹੋਰ ਕਈ ਆਰਗੇਨਾਈਜੇਸ਼ਨਸ ਨੇ, ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਕਾਨੂੰਨ ਤੇ ਚੱਲਿਆ ਜਾਵੇ। ਇਹ ਕੀ ਕਰਦੇ ਨੇ, ਇਹ ਕਰਦੇ ਕੀ ਨੇ? ਅਸੀਂ ਫਲਾਨੀ ਜਗ੍ਹਾ ਸੰਤ ਜੀ ਦਾ ਪੁਤਲਾ ਫੂਕਾਂਗੇ। ਉਹ ਬਈ ਭਲਿਓ ਲੋਕੋ, ਜਸਟਿਸ ਫਾਊਂਡੇਸ਼ਨ ਨੇ ਕਲੀਅਰਲੀ ਗਵਰਨਮੈਂਟ ਦੇ ਕਾਗਜ਼ਾਂ ਨਾਲ ਪ੍ਰੂਵ ਕਰਤਾ ਹੈ ਕਿ ਸੰਤ ਜੀ ਕਦੀ ਵੀ ਟੈਰੋਰਿਸਟ ਨਹੀਂ ਐਲਾਨੇ ਗਏ ਔਰ ਨਾ ਹੀ ਉਹਨਾਂ ਦੇ ਉੱਪਰ ਕਦੀ ਕੋਈ ਐਫ ਆਈ ਆਰ ਸੀਗੀ। ਫੇਰ ਯਾਰ ਤੁਸੀਂ ਕਿਉਂ ਪੁਤਲਾ ਫੂਕਣਾ ਉਹਨਾਂ ਦਾ? ਕੀ ਮਤਲਬ ਮਤਲਬ ਹੈ ਤੁਹਾਡਾ? ਤੁਸੀਂ ਅੱਗ ਲਾਉਣਾ ਚਾਹੁੰਦੇ ਹੋ ਪੰਜਾਬ 'ਚ? ਤੁਸੀਂ ਮੈਨੂੰ ਦੱਸੋ, ਸਾਡੇ ਸਿੱਖ ਯੂਥ ਜਿਹੜੇ ਨੇ, ਇਹਨਾਂ ਨੇ ਕਦੀ ਤੁਹਾਡੇ 'ਚ ਇੰਟਰਫੀਅਰ ਕੀਤਾ? ਕਦੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਰਾਮ ਦਾ ਪੁਤਲਾ ਫੂਕਣਾ? ਤੁਸੀਂ ਕਿਉਂ ਯਾਰ ਗੰਦ ਪਾਇਆ ਹੈਗਾ ਇਹ? ਬਾਈ ਮੇਰੇ ਵੀਰ, ਪੰਜਾਬ ਦਾ ਮਾਹੌਲ ਚਾਰ ਪੋਲਿਟਿਕਸ ਪਿੱਛੇ ਨਾ ਖਰਾਬ ਕਰੋ, ਇਹਨੂੰ ਵਧੀਆ ਰਹਿਣ ਦਿਓ, ਸ਼ਾਂਤੀ ਨਾਲ ਰਹਿਣ ਦਿਓ, ਤਾਂ ਕਿ ਦੋਨੋਂ ਪਾਸੇ ਦੇ ਲੋਕ ਸ਼ਾਂਤੀ ਨਾਲ ਜੀ ਸਕਣ। ਹੁਣ ਸੰਤ ਜੀ ਬਾਰੇ ਤਾਂ ਦੇਖੋ ਆਪਾਂ ਕਲੀਅਰ ਹੈ, ਜਿਸ ਨੂੰ ਕਿਸੇ ਨੂੰ ਨਾ ਕਲੀਅਰੈਂਸ ਹੋਵੇ ਉਹ ਜਸਟਿਸ ਫਾਊਂਡੇਸ਼ਨ ਦੇ ਪੇਜ ਤੇ ਚਲੇ ਜਾਵੇ, ਉੱਥੇ ਸਾਰੀ ਇਨਫੋਰਮੇਸ਼ਨ ਅਸੀਂ ਅਪਲੋਡ ਕੀਤੀ ਹੋਈ ਆ ਔਰ ਕੋਈ ਕਾਗਜ਼ ਅਸੀਂ ਘਰੇ ਨਹੀਂ ਬਣਾਇਆ। ਔਰ ਖਾਸ ਤੌਰ ਤੇ ਸੂਰੀ ਸਾਹਿਬ ਤੁਹਾਡੇ ਵਾਸਤੇ ਤੁਹਾਡੇ ਅੰਮ੍ਰਿਤਸਰ ਪੁਲਿਸ ਦੇ ਕਾਗਜ਼ ਨੇ, ਉਹ ਕਾਗਜ਼ ਤੁਹਾਡੇ ਅੰਮ੍ਰਿਤਸਰ ਪੁਲਿਸ ਦੇ ਨੇ, ਠੀਕ ਹੈ ਜੀ, ਚੈੱਕ ਕਰ ਲਓ, ਏਸੀਪੀ ਨੂੰ ਫੜ ਲਓ ਵੀ ਤੂੰ ਕਿਉਂ ਲਿਖ ਕੇ ਦਿੱਤੇ। ਹੁਣ ਗੱਲ ਇਹ ਹੈ ਵੀ ਅਗਲਾ ਕੋਰਸ ਕੀ ਆ।
ਅਗਰ ਅੱਜ ਤੋਂ ਬਾਅਦ ਸਾਨੂੰ ਕੋਈ ਵੀ ਘਟਨਾ ਪਤਾ ਲੱਗਦੀ ਹੈ ਜਿਸ ਵਿੱਚ ਕੋਈ ਬਿਆਨ ਆਉਂਦਾ ਹੈ ਜਾਂ ਅਖਬਾਰ ਦੇ ਵਿੱਚ ਆਉਂਦਾ ਹੈ ਵੀ ਜੀ ਅਸੀਂ ਸੰਤ ਜੀ ਦਾ ਪੁਤਲਾ ਫੂਕਾਂਗੇ, ਤਾਂ ਜਸਟਿਸ ਫਾਊਂਡੇਸ਼ਨ ਲੜਾਈ ਤਾਂ ਕਰਦੀ ਨਹੀਂ, ਲੇਕਿਨ ਜਸਟਿਸ ਫਾਊਂਡੇਸ਼ਨ ਉਸ ਨੂੰ ਕਾਨੂੰਨੀ ਲੜਾਈ ਲੜੂਗੀ ਤੇ ਉਸ ਬੰਦੇ ਨੂੰ ਅੰਦਰ ਕਰਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।